ਅਸੀਂ ਅੱਜ ਇੱਥੇ ਕੈਂਪ ਲਗਾਇਆ ਪਾਰਕ ਹਸਪੀਟਲ ਦੀ ਟੀਮ ਦੇ ਨਾਲ ਉਹਨਾਂ ਡਾਕਟਰ ਮੋਹਿਤ ਕਰਮਜੀਤ ਜੀ ਜਿਹੜੇ ਉਹਨਾਂ ਇਨਚਾਰਜ ਆ ਉਹ ਹੈ। ਨਾਲ ਹੀ ਇਹ ਬੀਪੀ, ਸ਼ੂਗਰ, ਵੇਟ ਤੇ ਇਹ ਸਭ ਚੈੱਕ ਕਰ ਰਹੇ ਆ। ਲਗਭਗ 100 ਤੋਂ ਉੱਪਰ ਪੇਸ਼ੈਂਟ ਘੰਟੇ ਤੱਕ ਚੈੱਕ ਹੋ ਚੁੱਕੇ ਆ। ਮਨੂੰ ਉਮੀਦ ਆ ਪੂਰੇ 200 ਪੇਸ਼ੈਂਟ ਚੈੱਕ ਅਪ ਕਰਾਂਗੇ। ਐਜੂਕੇਸ਼ਨ ਦਾ ਏਮ ਐ, ਪਲਾਂਟੇਸ਼ਨ ਦਾ ਏਮ ਐ ਤੇ ਅਸੀਂ ਲਗਾਤਾਰ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕੋਈ ਨਾ ਕੋਈ ਇਸ ਤਰ੍ਹਾਂ ਕੰਮ ਕਰਦੇ ਰਹੀਏ। ਲੋਕਾਂ ਨੂੰ ਇੱਕ ਹੈਲਥ ਪ੍ਰਤੀ ਆਪਣਾ ਅਵੇਅਰਨੈਸ ਦਾ ਇਹ ਇੱਕ ਬਹੁਤ ਹੀ ਉਸ਼ਲਾਗਾਯੋਗ ਕਦਮ ਹੈ ਇੱਕ ਜਨਨਿਤ ਸੰਤੀ ਹਰ ਹਫਤੇ ਜਾਂ 15 ਦਿਨ ਦੇ ਬਾਅਦ ਪਟਿਆਲਾ ਸ਼ਹਿਰੀਆਂ ਦੀ ਸਿਹਤ ਦੀ ਚੈੱਕਅਪ ਲਈ ਮੈਡੀਕਲ ਕੈਂਪ ਜਿਹੜਾ ਇੱਥੇ ਲਗਾਤਾਰ ਲਗਾਂਦੀ ਆ ਰਹੀ ਹੈ ਵਰਿਆਂ ਤੋਂ ਲਗਾਂਦੀ ਆ ਰਹੀ ਹੈ ਹਾਂਜੀ ਸਰਮਾ ਜੀ ਅੱਜ ਜਿਹੜਾ ਮੈਡੀਕਲ ਕੈਂਪ ਲਾਇਆ ਜੀ ਜਿਹੜਾ ਜਿਹੜੇ ਮੈਡੀਕਲ ਲਗੰਦਾ ਸਰ ਮੇਰੇ ਨਾਲ ਜੇਸਨਨ ਜੀ ਇੰਦਰਜੀ ਦੁਆ ਜੀ ਜਸਬੀਰ ਸਿੰਘ ਜੀ ਸਾਡੇ ਗਰੇਵਲ ਸਾਹਿਬ ਸਾਡੇ ਵਿਨੇ ਸ਼ਰਮਾ ਜੀ ਚੰਨ ਲਾਲ ਗਰਗ ਜੀ ਸਾਡੇ ਨਾਲ ਜੋਸ਼ੀ ਜੀ ਸਾਡੀ ਸਾਰੀ ਟੀਮ ਜਿਹੜੇ ਆਫਸਰਰ ਹੈ ਅਸੀਂ ਅੱਜ ਇੱਥੇ ਕੈਂਪ ਲਗਾਇਆ ਪਾਰਕ ਹਸਪੀਟਲ ਦੀ ਟੀਮ ਦੇ ਨਾਲ ਉਹਨਾਂ ਡਾਕਟਰ ਮਹੋਇਤ ਕਰਮ ਜੀ ਜਿਹੜੇ ਉਹਨਾਂ ਇਨਚਾਰਜ ਆ ਉਹ ਹੈ ਨਾਲ ਹੀ ਇਹ ਬੀਪੀ 슈ਗਰ weight ਤੇ ECG ਚੈੱਕ ਕਰ ਰਹੇ ਨੇ ਨਾਲ ਹੀ ਸਾਡੇ ਫਰੀਦ ਮੈਡੀਕਲ ਡੈਂਟਲ ਕੇਅਰ ਦੇ ਨਾਲ ਡਾਕਟਰ ਕਨਵਰ ਫਰੀਦਪੁਰ ਡੰਡਾ ਦਾ ਚੈੱਕਅਪ ਕਰ ਰਹੇ ਹੈ ਤਕਰੀਬਨ 100 ਤੋਂ ਉੱਪਰ ਪੇਸ਼ੈਂਟ ਘੰਟੇ ਤੱਕ ਚੈੱਕ ਹੋ ਚੁੱਕੇ ਹਨ ਮਨੂੰ ਉਮੀਦ ਹੈ ਪੂਰੇ 200 ਪੇਸ਼ੈਂਟ ਚੈੱਕਅਪ ਕਰਾਂਗੇ ਸਾਡਾ ਇੱਕ ਜਿਹੜਾ ਪ੍ਰੋਗਰਾਮ ਹੈ ਇਸ ਪ੍ਰੋਗਰਾਮ ਦੇ ਅੰਡਰ ਹੀ ਸਾਡਾ ਜਿਵੇਂ ਮੈਡੀਕਲ ਦਾ ਸਾਡਾ ਇਛਾ ਹੈ ਸਾਡਾ ਏਮ ਹੈ ਐਜੂਕੇਸ਼ਨ ਦਾ ਏਮ ਹੈ ਪਲਾਂਟੇਸ਼ਨ ਦਾ ਏਮ ਹੈ ਤੇ ਅਸੀਂ ਲਗਾਤਾਰ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕੋਈ ਨਾ ਕੋਈ ਇਸ ਤਰ੍ਹਾਂ ਕੰਮ ਕਰਦੇ ਰਹੀਏ ਲੋਕਾਂ ਨੂੰ ਇੱਕ ਹੈਲਥ ਪ੍ਰਤੀ ਆਪਣਾ ਅਵੇਅਰਨੈਸ ਕਰਾਉਣਾ ਹੈ ਮੇ ਤੋਂ ਸੇਵਾ ਕਰਦੇ ਹੋ ਤੁਸੀਂ ਰਜਿੰਦਰਾ ਵੀ ਦੇ ਰਹੇ ਹੋ ਸਟੈਚਰ ਵਗੈਰਾ ਦੇ ਰਹੇ ਮਰੀਜ਼ਾਂ ਨੂੰ ਲੋੜਵੰਦ ਬੰਦਿਆਂ ਨੂੰ ਰਸਣ ਵੀ ਦੇ ਰਹੇ ਹੋ ਕੁੜੀਆਂ ਤੇ ਵੀ ਵਿਆਹ ਕਰਾ ਰਹੇ ਹੋ ਸਰਕਾਰ ਵੱਲੋਂ ਕੋਈ ਤੁਹਾਨੂੰ ਹੈਲਪ ਦੀ ਦਿੰਦੇ ਕੋਈ ਸਹਿਯੋਗ ਦਿੰਦੇ ਸਰਕਾਰ ਵੱਲੋਂ ਸਾਨੂੰ ਕੋਈ ਵੀ ਨਾ ਸਬਸਿਡੀ ਆਂਦੀ ਹੈ ਨਾ ਡੋਨੇਸ਼ਨ ਆਂਦੀ ਹੈ ਅਸੀਂ ਲੋਕਾਂ ਦਾ ਹੀ ਸਾਡੇ ਜਿਹੜੇ ਡੋਨਰ ਸਾਡੇ ਮੈਂਬਰ ਹੈ ਉਹਨਾਂ ਨੂੰ ਰਿਕਵੈਸਟ ਕਰਦੇ ਰਹਿੰਦੇ ਸਾਨੂੰ ਸਾਡੀ ਹੈਲਪ ਕਰਦੇ ਰਹਿੰਦੇ ਅਸੀਂ ਅੱਗੇ ਲੋਕਾਂ ਨੂੰ ਉਹਨਾਂ ਹੀ ਹੈਲਪ ਕਰਦੇ ਰਹਿਣਾ ਮੈਂ ਇਹ ਲੋਕਾਂ ਨੂੰ ਰਿਕਵੈਸਟ ਕਰਨਾ ਸਾਡੇ ਨਾਲ ਜੁੜੋ ਸਾਡੇ ਮੈਂਬਰ ਬਣੋ ਤਾਨੂੰ ਜਿਹੜਾ ਵੀ ਡੋਨੇਟ ਕਰੋਗੇ ਉਹ ਅਸੀਂ ਬੜੀ ਅੱਛੀ ਤਰ੍ਹਾਂ ਯੂਜ਼ ਕਰਦੇ ਆਂ ਲੋਕਾਂ ਨੂੰ ਲੋੜ ਹੈ ਸੁਸਾਇਟੀ ਨੂੰ ਲੋੜ ਹੈ ਹਰ ਚੀਜ਼ ਚਾਹੇ ਐਜੂਕੇਸ਼ਨ ਦਾ 파ਰਟ ਲੈ ਲਈਏ ਚਾਹੇ ਅਸੀਂ ਮੈਡੀਕਲ ਦਾ ਲੈ ਲਈਏ ਚਾਹੇ ਅਸੀਂ ਪਲਾਂਟੇਸ਼ਨ ਜਿਹੜੀ এনवायरमेंट ਨੂੰ ਲਾ ਲਈਏ ਇਹ ਤਿੰਨੋਂ ਚੀਜ਼ਾਂ ਦੀ ਬੜੀ ਲੋੜ ਹੈ ਮੈਂ ਲੋਕਾਂ ਨੇ ਰਿਕਵੈਸਟ ਕਰਨਾ ਸਾਡੇ ਨਾਲ ਜੁੜੋ ਜਿਹੜਾ ਤੁਹਾਡੀ ਅਮਾਉਂਟ ਤੁਸੀਂ ਡੋਨੇਟ ਕਰੋਗੇ ਉਹਨੂੰ ਬੜੀ ਅੱਛੀ ਤਰ੍ਹਾਂ ਅਸੀਂ ਯੂਜ਼ ਕਰਾਂਗੇ ਅੱਜ ਕਿਹੜੇ ਕਿਹੜੇ ਕਿੰਨੇ ਟੋਟਲ ਪ੍ਰਿੰਸੇਪ ਦੇ ਜਿਹੜੇ ਲੋਕ ਇਕੱਲੇ ਮੇਰਾ ਖਿਆਲ ਇਥੇ ਸਾਡੇ ਸੈਰ ਪ੍ਰੇਮੀ ਮਨ ਉਮੀਦ ਹੈ 200 ਤੋਂ ਉੱਪਰ ਚੈੱਕਅਪ ਕਰਾ ਕੇ ਜਾਣਗੇ ਜਿਹਦੇ ਵਿੱਚ ਬੀਪੀ ਹੋ ਗਿਆ ਸ਼ੂਗਰ ਹੋ ਗਿਆ ਈਸੀਜੀ ਹੋ ਗਿਆ ਡਾਕਟਰ ਡਾਕਟਰ ਮੋਜੀ ਜੀ ਹੈ ਜਿਹੜਾ ਸਲਾਹ ਵੀ ਦੇ ਰਿਹਾ ਉਹਨਾਂ ਨੂੰ ਮੈਡੀਸਿਨ ਬਾਰੇ ਦੱਸ ਰਿਹਾ ਨਾਲ ਡੈਂਟਲ ਸਾਡਾ ਚੈੱਕਅਪ ਕੰਪ ਹੈ ਉਹਦੇ ਬੱਚੇ ਵੀ ਜਿਹੜੇ ਸੈਰ ਪ੍ਰੇਮੀ ਆ ਡਾਕਟਰ ਕਨਵਰਪ੍ਰੀਤ ਕੋਰ ਜੀ ਜਿਹੜੇ ਜਿੰਨਾਂ ਦਾ ਬਾਰਨ ਦੇ ਵਿੱਚ ਹਸਪੀਟਲ ਆ ਉਹ ਆਏ ਮੈਂ ਲੋਕਾਂ ਨੂੰ ਰਿਕਵੈਸਟ ਕਰਾਂਗਾ ਜਿੰਨੇ ਵੀ ਸੈਰ ਪ੍ਰੇਮੀ ਐ ਇਸ ਚੀਜ਼ ਦਾ ਫਾਇਦਾ ਉਠਾਓ ਆਪਣੇ ਆਪ ਦੇ ਹੈਲਥ ਪ੍ਰਤੀ ਅਵੇਅਰ ਹੋਓ ਸਭ ਤੋਂ ਪਹਿਲਾਂ ਮੈਂ ਜਨ ਹਿਤ ਸੰਮਤੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਨੀ ਆ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਅੱਜ ਦੇ ਦਿਨ ਵਿੱਚ ਇਹ ਡੈਂਟਲ ਕੈਂਪ ਲਗਾਉਣ ਦਾ ਔਰ ਐਨੇ ਸਾਰੇ ਲੋਕਾਂ ਦੀ ਫ੍ਰੀ ਵਿੱਚ ਸੇਵਾ ਕਰਨ ਦਾ ਇਸ ਤੋਂ ਇਲਾਵਾ ਮੈਂ ਇਹ ਵੀ ਕਹਾਂਗੀ ਕਿ ਲੋਕੀ ਹਰ ਰੋਜ਼ ਆਪਣਾ ਖਾਣਾ ਖਾਂਦੇ ਐ ਸੈਰ ਕਰਦੇ ਐ ਬੀਪੀ 슈ਗਰ ਚੈੱਕ ਕਰਾਉਂਦੇ ਐ ਲੇਕਿਨ ਦੰਦਾਂ ਦਾ ਕੋਈ ਬਹੁਤ ਜ਼ਿਆਦਾ ਧਿਆਨ ਨਹੀਂ ਦਿੰਦੇ ਸੋ ਮੇਰੇ ਮੇਰੀ ਇਹ ਸਭ ਨੂੰ ਬੇਨਤੀ ਹੈ ਕਿ ਜਿਸ ਤਰ੍ਹਾਂ ਤੁਸੀਂ ਬਾਕੀ ਸਾਰੀਆਂ ਹੈਲਥ ਸਰਵਿਸਿਜ਼ ਲੈਂਦੇ ਹੋ ਉਸੀ ਤਰ੍ਹਾਂ ਤੁਸੀਂ ਦੰਦਾਂ ਦੀ ਵੀ ਜੜੀ ਹੈ ਪੂਰੀ ਧਿਆਨ ਰੱਖੋ ਔਰ ਹਰ 3 ਮਹੀਨੇ ਜਾਂ 6 ਮਹੀਨੇ ਬਾਅਦ ਕਿਸੇ ਡੈਂਟਿਸਟ ਨੂੰ ਦੰਦ ਦਿਖਾਉਣ ਲਈ ਜ਼ਰੂਰ ਜਾਓ ਇਸ ਦੇ ਨਾਲ ਤੁਹਾਡਾ ਖਾਣਾ ਪੀਣਾ ਜਿਹੜਾ ਹੈ ਉਹ ਵੀ ਜਿਹੜਾ ਸੁਰੱਖਿਤ ਰਹੇਗਾ ਔਰ ਤੁਹਾਡੇ ਦੰਦਾਂ ਦੀ ਉਮਰ ਜੜੀ ਹੈ ਉਹ ਲੰਬੀ ਹੋਏਗੀ ਧੰਨਵਾਦ ਜਨਹਿਤ ਸਮਿਤੀ ਵੱਲੋਂ ਜਿਹੜਾ ਇਹ ਮੈਡੀਕਲ ਕੈਂਪ ਲਾਇਆ ਲੋਕਾਂ ਦੀ ਸਿਹਤ ਤੇ ਤੰਦਰੁਸਤੀ ਨੂੰ ਦੇਖਦੇ ਹੋਏ ਇਹ ਇੱਕ ਬਹੁਤ ਹੀ ਉਸ਼ਲਾਗਾਯੋਗ ਕਦਮ ਹੈ ਇੱਕ ਜਨਹਿਤ ਸਮਿਤੀ ਹਰ ਹਫ਼ਤੇ ਜਾਂ 15 ਦਿਨ ਦੇ ਬਾਅਦ ਪਟਿਆਲਾ ਸ਼ਹਿਰੀਆਂ ਦੀ ਸਿਹਤ ਦੀ ਚੈੱਕ ਅਪ ਲਈ ਮੈਡੀਕਲ ਕੈਂਪ ਜਿਹੜਾ ਇੱਥੇ ਲਗਾਤਾਰ ਲਗਾਂਦੀ ਆ ਰਹੀ ਹੈ ਵਰਿਆਂ ਤੋਂ ਲਗਾਂਦੀ ਆ ਰਹੀ ਹੈ ਔਰ ਉਸੇ ਲੜੀ ਦੇ ਵਿੱਚ ਅੱਜ ਦਾ ਵੀ ਮੈਡੀਕਲ ਚੈੱਕ ਅਪ ਕੈਂਪ ਹੈ ਜਿਹਦੇ ਵਿੱਚ ਕਿ ਸ਼ੂਗਰ ECG ਤੇ BP ਵਗੈਰਾ ਸਭ ਕੁਝ ਤੇ ਡੈਂਟਲ ਚੈੱਕ ਅਪ ਵੀ ਕਰਾਈ ਜਾ ਰਹੀ ਹੈ ਤੋਂ ਮੈਂ ਸਮਝਦਾ ਕਿ ਜਨਨਿਤ ਸੰਤੀ ਦਾ ਇਹ ਕੰਮ ਜਿਹੜਾ ਹੈ ਬੜਾ ਸ਼ਲਾਘਾਯੋਗ ਹੈ ਕਹਿੰਦੇ ਨੇ ਕਿ ਜੇ ਸਿਹਤ ਹੈ ਤਾਂ ਸੰਸਾਰ ਹੈ ਜੇ ਸਿਹਤ ਨਹੀਂ ਤਾਂ ਦੌਲਤ ਸ਼ੌਹਰਤ ਸਭ ਕੁਝ ਬੇਕਾਰ ਹੈ ਸੋ ਇਸ ਲਈ ਜਿਹੜਾ ਬੜਾ ਜ਼ਰੂਰੀ ਹੈ ਕਿ ਸਿਹਤ ਦੀ ਚੈੱਕ ਅਪ ਕਰਾਈ ਜਾਵੇ ਤਾਂ ਕਿ ਜੇ ਕੋਈ ਗੰਭੀਰ ਸਮੱਸਿਆ ਹੈ ਬਿਮਾਰੀ ਹੈ ਸਰੀਰ ਵਿੱਚ ਤਾਂ ਉਹਦਾ ਟਾਈਮ ਸਿਰ ਇਲਾਜ ਕਰਾਇਆ ਜਾ ਸਕੇ ਨਹੀਂ ਤਾਂ ਉਹ ਵਿਗਾੜ ਜਿਹੜਾ ਹੈ ਵੱਧ ਜਾਂਦਾ ਹੈ ਔਰ ਫਿਰ ਬੰਦਾ ਮੌਤ ਦੇ ਕਿਨਾਰੇ ਪਹੁੰਚ ਜਾਂਦਾ ਹੈ ਇਹ ਸਾਡਾ ਮਕਸਦ ਹੈ ਇਸ ਮੈਡੀਕਲ ਚੈੱਕ ਅਪ ਕੈਂਪ ਲਗਾਉਣ ਦਾ ਤਾਂ ਕਿ ਸਮੇਂ ਸਿਰ ਜਿਹੜੀ ਹੈ ਲੋਕਾਂ ਦੇ ਸਰੀਰ ਦੇ ਵਿੱਚ ਜੇ ਕੋਈ ਗੰਭੀਰ ਬਿਮਾਰੀ ਹੈ ਤਾਂ ਉਸ ਨੂੰ ਆਈਡੈਂਟੀਫਾਈ ਕੀਤਾ ਜਾ ਸਕੇ ਤੇ ਉਹਨੂੰ ਨਸੀਹਤ ਦਿੱਤੀ ਜਾ ਸਕੇ ਤੇ ਉਹਨੂੰ ਇਲਾਜ ਲਈ ਪਰੇਰਿਆ ਜਾ ਸਕੇ ਇਸ ਤੋਂ ਇਲਾਵਾ ਜਾਣਿਤ ਸੰਮਤੀ ਦੇ ਤਾਂ ਨੇਕਾ ਹੀ ਕਾਰਜ ਨੇ ਤੇ ਮੈਂ ਸਮਝਦਾ ਕਿ ਇਹ ਇੱਕ ਬਹੁਤ ਹੀ ਬੜਾ ਉਦਮ ਹੈ ਜਾਣਿਤ ਸੰਮਤੀ ਦਾ ਜਿਹੜਾ ਕਿ ਲਗਾਤਾਰ ਕੀਤਾ ਜਾ ਰਿਹਾ ਹੈ ਬਹੁਤ ਬਹੁਤ